ਮਾਨਯੋਗ ਪੁਲਿਸ ਕਮਿਸ਼ਨਰ ਅੰਮ੍ਰਿਤਸਰ ਸਾਹਿਬ ਗੁਰਪ੍ਰੀਤ ਸਿੰਘ ਕੋਲਰ ਸਾਹਿਬ ਉਹਨਾਂ ਦੀ ਹਦਾਇਤ ਅਨੁਸਾਰ ਇੱਕ ਪਰਚਾ ਦਰਜ ਹੋਇਆ ਸੀ ਥਾਣਾ ਮਕਬੂਲਪੁਰਾ ਥਾਣਾ ਬੱਲਾ ਚ ਐਫ ਆਈ ਆਰ ਨੰਬਰ 73 294/2025 अंडर सेक्शन 137109115218191390 बीएनएस पीएस मकबूलपुरा के रे होया सीगा कि मिस्टर कपिल कुमार ने वो फैक्ट्री में डिजाइन ਮੈਨੇਜਰ ਹੈਗੇ ਆ ਉਹ ਆਪਣਾ ਉਹਨਾਂ ਨੇ ਆਪਣੀ ਮਾਈਕ੍ਰੋਫੋਨ ਕੀਤਾ ਮੈਂ ਥੋੜੀ ਦੇਰ ਤੱਕ ਘਰ ਆ ਰਹੇ ਆ ਤੇ ਜਦੋਂ ਉਹਨਾਂ ਨੇ ਆਪਣੀ ਤੇ ਜਦੋਂ ਫੈਕਟਰੀ ਤੋਂ ਨਿਕਲੇ ਤੇ ਇਹ ਉਹ ਕਾਫੀ ਦੇਰ ਤੱਕ ਘਰ ਨਹੀਂ ਪਹੁੰਚੇ ਤੇ ਉਹਨਾਂ ਦੀ ਵਾਈਫ ਉਹਨਾਂ ਦਾ ਫੋਨ ਮਿਲਾਂਦੀ ਰਹੀ ਤੇ ਫੋਨ ਸਵਿਚ ਆਫ ਆਇਆ ਜਿਸ ਤੋਂ ਬਾਅਦ ਉਹਨਾਂ ਦੀ ਵਾਈਫ ਨੇ ਥਾਣੇ ਫਲਾ ਦਿੱਤੀ ਤੇ ਜਦੋਂ ਥਾਣੇ ਫਲਾ ਦਿੱਤੀ ਵੱਲੇ ਖਾਣੇ ਤੇ ਉਸ ਤੋਂ ਬਾਅਦ ਜਦੋਂ ਅ ਉਥੇ ਇਤਲਾ ਮਿਲੀ ਐਸ ਐਚਓ ਮੈਡਮ ਨੇ ਏਸੀਪੀ ਸਾਹਿਬ ਨੂੰ ਦੱਸਿਆ ਡਾਕਟਰ ਸ਼ਿਖਲ ਜੀ ਨੂੰ ਤੇ ਉਹਨਾਂ ਨੇ ਜਦੋਂ ਮੈਡਮ ਡਿਸਰੋਬਾਟ ਨੂੰ ਦੱਸਿਆ ਏਡੀਸੀਬੀ 3 ਮੈਡਮ ਨੂੰ ਇਹਨਾਂ ਨੇ ਵੱਖ-ਵੱਖ ਟੀਮਸ ਬਣਾਈਆਂ ਤੇ ਇਹਨਾਂ ਨੇ ਇਨਫੋਰਮੇਸ਼ਨ ਦੇ ਉੱਪਰ ਰਕਨ ਕਰਦੇ ਤੇ ਟੀਮਸ ਬਣਾ ਕੇ ਤੇ ਪਤਾ ਕਰਨਾ ਸ਼ੁਰੂ ਕੀਤਾ ਜਿਸ ਤੋਂ ਬਾਅਦ ਸਾਨੂੰ ਪਤਾ ਚੱਲਿਆ ਕਿ ਜਿਹੜੇ ਮਿਸਟਰ ਕਪਲ ਕੁਮਾਰ ਨੇ ਉਹਨਾਂ ਨੂੰ ਕਿਡਨਾਪ ਕਰਕੇ ਕੁਝ ਲੋਕ ਉਹ ਤਰੰਤਰਨ ਸਾਈਟ ਤੇ ਲੈ ਗਏ ਜਿਹੜੇ ਅਕਿਊਜ਼ਡ ਹੈਗੇ ਆ ਉਹਨਾਂ ਦਾ ਨਾਮ ਹੈਗਾ ਰਜਿੰਦਰ ਸਿੰਘ ਅਲਾਈਸ ਬਾਬਾ ਆਕਾਸ਼ ਤੇ ਨਿਤਿਨ son of ਲਖਵਿੰਦਰ ਸਿੰਘ ਜੋਬਨਗਿਲ son of ਜਗਦੀਪ ਸਿੰਘ ਤੇ ਵਿਸ਼ਾਲ son of ਤਰਸੀਮ ਸਿੰਘ ਐਸ ਆਰ ਐਂਬਸਡਰ ਦੇ ਰਹਿਣ ਵਾਲੇ ਨੇ ਜਿਹੜੇ ਪੰਜ ਦੋਸ਼ੀ ਨੇ ਤੇ ਜਿਹੜੇ ਆਪਣਾ ਰਜਿੰਦਰ ਸਿੰਘ ਅਲਾਇਸ ਬਾਬਾ ਇਹਦੀ ਉਮਰ ਤਕਰੀਬਨ 26 ਸਾਲ ਹੈ ਬਾਕੀਆਂ ਦੀ ਉਮਰ ਤਕਰੀਬਨ 19 21 ਸਾਲ ਦੇ ਵਿੱਚ ਵਿੱਚ ਹੈਗੀ ਹੈ ਤੇ ਸਾਰੇ ਇੱਕ ਦੂਸਰੇ ਨੂੰ ਜਾਣਦੇ ਆ ਤੇ ਜਿਹੜਾ ਮਿਸਟਰ ਕਪਿਲ ਕੁਮਾਰ ਨੇ ਐ ਗੋਟਿਆਲ ਸਿੰਘ ਅ ਐਂਸਨਸ ਫੋਕਲ ਪੁਆਇੰਟ ਮੈਥਰ ਰੋਡ ਉਥੇ ਫੈਕਟਰੀ ਹੈਗੀ ਹੈ ਉਥੇ ਕੰਮ ਕਰਦੇ ਸੀਗੇ ਬੇਸਿਕਲੀ ਇਹਨਾਂ ਨੇ ਕੁਝ ਥੇਰ ਪਹਿਲਾਂ ਇਹਨੂੰ ਬਾਬੇ ਨੂੰ ਫੈਕਟਰੀ ਕਿਢਾਇਆ ਸੀ ਜਿਹੜਾ ਮਿਸਕੰਡਕ ਕਰਕੇ ਤੇ ਉਸ ਤੋਂ ਬਾਅਦ ਜਦੋਂ ਬਾਬੇ ਨੇ ਗੱਲ ਕੀਤੀ ਆਕਾਸ਼ ਨਾਲ ਤੇ ਬਾਕੀ ਆਪਣੇ ਸਾਥੀਆਂ ਨਾਲ ਉਹਨਾਂ ਨੇ ਕਿਹਾ ਦਾ ਬਦਲਾ ਲੈਣੇ ਆ ਤੇ ਜਦੋਂ ਮਿਸਟਰ ਕਪਿਲ ਕੁਮਾਰ ਨਿਕਲੇ ਫੈਕਟਰੀ ਤੋਂ ਫੈਕਟਰੀ ਤੋਂ ਜ਼ਿਆਦਾ ਦੂਰ ਨਹੀਂ 5-600 ਮੀਟਰ ਦੀ ਇਹਨਾਂ ਨੂੰ ਆਪਣਾ ਆਕਾਸ਼ ਫੋਲੋ ਕਰ ਰਿਹਾ ਸੀ ਇਹ ਆਕਾਸ਼ ਨੇ ਇਹਨਾਂ ਨੇ ਸਟ੍ਰੈਟਜੀ ਬਣਾਈ ਸੀ ਕਿ ਥੋੜਾ ਅੱਗੇ ਜਾ ਕੇ ਅਸੀਂ ਕੇਰ ਲਾਂਗੇ ਕਾਰ ਤੇ ਕਿਡਨੈਪ ਕਰ ਲਾਂਗੇ ਜਦੋਂ ਇਹਨਾਂ ਨੇ ਕਾਰ ਕੀਤੀ ਤੇ ਆਪਣਾ ਇਹ 5 ਲੋਕਾਂ ਨੇ ਉਹਨਾਂ ਨੇ ਕਪਿਲ ਕੁਮਾਰ ਦੀ ਕਾਰ ਦਾ ਸ਼ੀਸ਼ਾ ਤੋੜਿਆ ਕਪਿਲ ਕੁਮਾਰ ਨੂੰ ਕਾਰ ਤੋਂ ਕੱਢ ਕੇ ਪਿਛਲੀ ਸੀਟ ਸਪਰੇਡਿੰਗ ਸੀਟ ਤੋਂ ਪਿਛਲੀ ਸੀਟ ਤੇ ਬਿਠਾਇਆ ਉਸ ਬਾਅਦ ਇਹਨੇ ਲੈ ਕੇ ਤਰਨਤਾਰਨ ਵੱਲ ਤੇ ਜਦੋਂ ਤਰਨਤਾਰਨ ਵੱਲ ਲੈ ਕੇ ਜਾ ਰਹੇ ਸੀ ਮੇਨ ਹਾਈਵੇ ਤੋਂ ਉੱਥੇ ਟੋਲ ਪਲਾਜ਼ਾ ਹੁੰਦਾ ਉਸਮਾ ਟੋਲ ਪਲਾਜ਼ਾ ਉੱਥੇ ਉਹਨਾਂ ਨੇ ਦੇਖਿਆ ਜਿਹੜਾ ਰੂਟੀਨ ਚੈਕਿੰਗ ਲਈ ਅੱਜਕੱਲ ਤੁਸੀਂ ਦੇਖਦੇ ਹੋ ਕਿ ਜਗਾ ਪਰ ਜਗਾ ਨਾਕੇ ਲੱਗੇ ਆ ਉਥੋਂ ਇਹਨਾਂ ਨੂੰ ਥੋੜਾ ਡਰ ਪੈ ਗਿਆ ਫੇ ਦੁਬਾਰਾ ਵਾਪਸ ਆਏ ਤਾਰਾਮਲੇ ਪੁੱਲ ਤੇ ਉਸ ਵਾਰ ਦੂਸਰਾ ਰੂਟ ਫੜ ਕੇ ਪਿੰਡੋਂ ਪਿੰਡ ਹੀ ਗਏ ਤਰਨਤਾਰਨ ਉਥੇ ਡਾਲੇ ਕੇ ਪਿੰਡ ਹੈ ਉਥੇ ਡਾਲੇ ਕੇ ਪਿੰਡ ਇਹਨਾਂ ਦੇ ਰਿਸ਼ਤਾਰ ਦਾ ਕਰਖਾਨਾ ਖਾਲੀ ਪਿਆ ਹੈਗਾ ਸੀ ਕਾਫੀ ਦੇਰ ਤੋਂ ਉਹ ਇਹਨਾਂ ਨੂੰ ਪਤਾ ਸੀ ਬਾਬੇ ਉਹਨਾਂ ਨੂੰ ਉਥੇ ਇਹਨਾਂ ਨੇ ਵਿਕਟਮ ਨੂੰ ਘੰਟਾ ਡੇਢ ਘੰਟਾ ਰੱਖਿਆ ਉਥੋਂ ਇਹਨਾਂ ਨੇ ਰੈਂਸਮ ਡਿਮਾਂਡ ਕੀਤੀ ਵਾਂਸ ਇਅਰ ਜਿਹੜੇ ਵਿਕਟਮ ਹੈ ਮਿਸਟਰ ਕਪਿਲ ਕੁਮਾਰ ਉਹਨਾਂ ਨੇ ਜਦੋਂ ਮਨ ਕਰਤਾ ਕਿ ਆ ਕਿ ਮੇਰੇ ਤੇ ਇਨੀ ਗੁਣਜਾਇਸ਼ ਨਹੀਂ ਮੈਂ ਨੌਕਰੀ ਪੇਸ਼ਾ ਬੰਦਾ ਹੈਗਾ ਮੈਂ ਤਾਂ ਸੈਲਰੀ ਮਿਲਦੀ ਹੈ ਮੇਰੇ ਤੇ ਇਨੀ ਗੁਣਜਾਇਸ਼ ਹੀ ਨਹੀਂ ਕਿ ਮੈਂ ਤੁਹਾਨੂੰ ਕਰੋੜ ਰੁਪਏ ਦੇ ਸਕਾਂ ਉਦੋਂ ਬਾਬਾ ਤੇ ਵਿਸ਼ਾਲ ਪਹਿਲਾਂ ਜਾ ਕੇ ਕਾਰ ਡਿਸਪੋਜ਼ ਆਫ ਕੀਤੀ ਇੱਕ ਅ ਅਬਾਂਡਨਟ ਜਗ੍ਹਾ ਤੇ ਆਪਣਾ ਰੋਲੇ ਵਾਲਾ ਪੁੱਲ ਲਾਗੇ ਉਸ ਤੋਂ ਬਾਅਦ ਲੈ ਗਏ ਉਸ ਤੋਂ ਬਾਅਦ ਦੁਬਾਰਾ ਆਏ ਤੇ ਇਹ ਦੋ ਜਣੇ ਲੈ ਗਏ ਨੂੰ ਆਪਣਾ ਕਪਿਲ ਕੁਮਾਰ ਨੂੰ ਕੋਈ ਮਤਲਬ ਕਿ ਕਿਸਾਨ ਖਾਤੇ ਉਸ ਤੋਂ ਉਹਨਾਂ ਨੇ ਚੰਗਾ ਘੁੱਟਿਆ ਤੇ ਮੂੰਹ ਤੇ ਵੀ ਸੱਟਾਂ ਮਾਰੀਆਂ ਸਿਰ ਤੇ ਵੀ ਸੱਟਾਂ ਮਾਰੀਆਂ ਇਹਨਾਂ ਦੀ ਤਰਫ ਤੋਂ ਜਿਹੜਾ ਵਿਕਟਮ ਕਪਿਲ ਕੁਮਾਰ ਹੈ ਹੀ ਵਾਸ ਡੈਡ ਪਰ ਜਦੋਂ ਇਹ ਮਾਰ ਕੇ ਚਲੇ ਗਏ ਉਸ ਤੋਂ ਬਾਅਦ ਇਹ ਦੋਨੋਂ ਜਣੇ ਦੁਬਾਰਾ ਉਸ ਕੋਠੀ 'ਚ ਗਏ ਤੇ ਇਹ ਪੰਜ ਜਣੇ ਉਸ ਕੋਠੀ ਵਿੱਚ ਦੁਬਾਰਾ ਇਕੱਠੇ ਹੋਏ ਤੇ ਉਸ ਤੋਂ ਬਾਅਦ ਅੰਬਸਰ ਏਰੀਆ ਚਲੇ ਕੋਤਵਾਲੀ ਲਾਗੇ ਉਸ ਤੋਂ ਬਾਅਦ ਆ ਕੋਤਵਾਲੀ ਲਾਗੇ ਇਹਨਾਂ ਨੇ ਹੋਟਲ ਲਿੱਤਾ ਪੂਰੀ ਰਾਤ ਉੱਥੇ ਰਹੇ ਉਸ ਤੋਂ ਬਾਅਦ ਅਗਲੇ ਦਿਨ ਸਵੇਰੇ ਆਪ ਕੋ ਆਪਣੇ ਘਰ ਚਲੇ ਗਏ ਉਨੀ ਦੇਰ ਤੱਕ ਜਿਹੜੇ ਕਪਿਲ ਕੁਮਾਰ ਨੇ ਉਹ ਲਾਗੇ ਇੱਕ ਲੋਕਲ ਹਸਪੀਟਲ ਸੀਗਾ ਉੱਥੇ ਪਹੁੰਚੇ ਤੇ ਜਦੋਂ ਉੱਥੇ ਪਹੁੰਚੇ ਉਹਨਾਂ ਨੇ ਆਪਣਾ ਦੱਸਿਆ कि मेरे मेरा फोन नंबर आएगा मेरे भाई का हैगा वो मैंने इन्फॉर्म ਕੀਤਾ ਤੇ ਨਾਲ ਦੇ ਨਾਲ ਹੀ ਸਾਡੀ ਪੁਲਿਸ ਪਾਟੀ ਵੀ ਪਹੁੰਚੀ ਤੇ ਕਰਦੇ ਵੀ ਪਹੁੰਚੇ ਤੇ ਉਹਨਾਂ ਨੂੰ ਉਸ ਤੋਂ ਬਾਅਦ ਅਮਨ ਦੀ ਹਸਪਤਾਲ ਅੰਮ੍ਰਿਤਸਰ ਸ਼ਿਫਟ ਕੀਤਾ ਇਸ ਇਸ ਅੰਡਰਗੋਇੰਗ ਟਰੀਟਮੈਂਟ ਰਾਈਟ ਨਾ ਤੇ ਜਦੋਂ ਸਾਨੂੰ ਸਾਰਾ ਕੁਝ ਪਤਾ ਚੱਲਿਆ ਅਸੀਂ ਥਰੂ தி ਹੈਲਪ ਆਫ ਟੈਕਨੀਕਲ ਟੀਮ ਐਂਡ ਟੈਕਨੋਲੋਜੀ ਅਸੀਂ ਸਾਰਿਆਂ ਨੂੰ ਟ੍ਰੈਕਡਾਊਨ ਕੀਤਾ ਤੇ ਉਹਦੇ ਚ ਅਸੀਂ ਰਜਿੰਦਰ ਸਿੰਘ ਆਕਾਸ਼ ਤੇ ਨਿਤਿਨ ਵਿਸ਼ਾਲ ਤੇ ਜੋਬਨ ਸ਼ੇਰਗਿਲ ਨੂੰ ਅਸੀਂ ਰੈਸਟ ਕੀਤਾ ਤੇ ਹੋਰ ਚੀਜ਼ ਮੈਂ ਤੁਹਾਨੂੰ ਦੱਸਣਾ ਚਾਹਾਂਗਾ ਕਿ ਨਾ ਜਿਹੜੇ ਇਕੂਸ ਹੈਗੇ ਐ ਇਹਨਾਂ ਨੇ ਮਿਸਟਰ ਕਪਿਲ ਕੁਮਾਰ ਦੇ ਹੱਥੋਂ ਉਹਨਾਂ ਦਾ 골ਡ ਦਾ ਕੜਾ ਵੀ ਕੱਢ ਲਿਆ ਸੀਗਾ ਤੇ ਉਹ ਵੇਚ ਵੀ ਦਿੱਤਾ ਸੀ 80-85 ਹਜ਼ਾਰ ਇਹਨਾਂ ਨੂੰ ਉਹਦਾ ਪੈਸਾ ਵੀ ਮਿਲ ਗਿਆ ਸੀਗਾ ਉਹ ਜਿਹੜਾ ਕਿ ਉਹਨਾਂ ਨੇ 15 ਤੋਂ 20 ਹਜ਼ਾਰ ਆਪਸ ਵਿੱਚ ਇਹਨਾਂ ਨੇ ਵੰਡ ਲਿਆ ਸੀ ਤੇ ਉਸ ਬਾਅਦ ਅਸੀਂ ਇਹਨਾਂ ਨੂੰ ਅਰੈਸਟ ਕੀਤਾ ਬਾਕੀ ਸਾਰੇ ਜਨੇ ਤਿੰਨ ਤਰੀਕ ਨੂੰ ਅਰੈਸਟ ਹੋ ਗਏ ਸੀ ਤੇ ਇੱਕ ਸਾਡੇ ਹੈਗਾ ਜਿਹੜਾ ਵਿਸ਼ਾਲ ਹੈ ਉਹ 4 ਤਰੀਕ ਨੂੰ ਅਰੈਸਟ ਹੋਇਆ ਇਹ ਸਾਰੇ ਬੇਸਿਕਲੀ ਲੇਬਰ ਦਾ ਕੰਮ ਕਰਦੇ ਆ ਤੇ ਹੁਣ ਸਾਨੂੰ ਇਹਨਾਂ ਦਾ ਆਪਣਾ 3 ਦਿਨ ਦਾ ਰਿਮਾਨ ਮਿਲੇ ਆ ਫੋਰ ਤੇ ਵੀ ਇਹਨਾਂ ਤੋਂ ਅਸੀਂ ਪੁੱਛਗਿੱਛ ਕਰ ਰਹੇ ਜਿਹੜੇ ਇਹਨਾਂ ਨੇ ਪਹਿਲਾਂ ਕ੍ਰਾਈਮ ਕੀਤੇ ਆ ਤੇ ਜਿਹੜੀ ਚੀਜ਼ਾਂ ਸਾਨੂੰ ਇਹਨਾਂ ਤੋਂ ਰਿਕਵਰ ਹੋਈਆਂ ਇੱਕ ਤਾਂ ਜਿਹੜੀ ਸਕੋਡਾ ਕਾਰ ਹੈ ਇੱਕ ਵਿਕਟਮ ਦੀ ਉਰੇ ਕਵਰ ਯਾ ਦਫਤਰ ਹੋਇਆ ਮੋਟਰਸਾਈਕਲ ਹੋਇਆ ਸਕੂਟੀ ਹੋਈ ਹੈ ਇਹ ਚਾਰ ਚੀਜ਼ਾਂ ਟਿਕੜਾ ਬੋਲ ਟਿਕੜਾ ਹੋਰ